ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੁਸੀਂ ਦੇਖ ਰਹੇ ਹੋ ਚੈਨਲ Jaswinder Singh Badrukhan YouTube ਦੇ ਉੱਪਰ। ਆਪਾਂ ਇਸ ਚੈਨਲ ਦੇ ਉੱਪਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਪਾਵਨ ਬਾਣੀ ਦੀ ਵਿਚਾਰ ਵਿਆਖਿਆ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਹ ਪ੍ਰੋਜੈਕਟ ਕੁਝ ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀ, ਸੋ ਪਿਛਲੇ ਹਿੱਸੇ ਦੀਆਂ ਜੋ ਰਿਕਾਰਡਿੰਗਾਂ ਸੀਗੀਆਂ ਉਹ ਆਪ ਜੀਆਂ ਨੇ ਸੁਣ ਲਈਆਂ ਹੋਈਆਂ ਨੇ ਤੇ ਹੁਣ ਆਪਾਂ ਇਸ ਰਹਿੰਦੇ ਕਾਰਜ ਨੂੰ ਕੋਸ਼ਿਸ਼ ਕਰਾਂਗੇ ਬਈ ਇਸ ਹਿੱਸੇ ਦੇ ਵਿੱਚ ਆਪਾਂ ਪੂਰਾ ਕਰ ਲਈਏ। ਇੱਕ ਇੱਕ ਸ਼ਬਦ ਕਰਕੇ ਆਪ ਸੰਗਤਾਂ ਦੇ ਨਾਲ ਅਸੀਂ ਇਸ ਦੀ ਸਾਂਝ ਪਾ ਰਹੇ ਹਾਂ। ਪਿਛਲੇ ਹਿੱਸੇ 'ਚ ਰਾਗ ਮਾਰੂ ਦਾ ਪਹਿਲਾ ਸ਼ਬਦ ਆਪ ਜੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਾਵਨ ਬਾਣੀ ਦਾ ਸਰਵਣ ਕੀਤਾ ਸੀ। ਆਓ ਆਪਾਂ ਦੂਜੇ ਸ਼ਬਦ ਤੋਂ ਵਿਚਾਰ ਵਿਆਖਿਆ ਦਾ ਆਗਾਜ਼ ਕਰੀਏ ਤੇ ਵਿਚਾਰ ਵਿਆਖਿਆ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਕਰਨ ਜਿਵੇਂ ਆਪਾਂ ਸਾਧ ਸੰਗਤ ਕੀਤਾ ਹੋਇਆ ਹੈ ਬਈ ਪਹਿਲੇ ਹਿੱਸੇ 'ਚ ਆਪਾਂ ਸ਼ਬਦ ਦਾ ਪਾਠ ਕਰਦੇ ਹਾਂ, ਫਿਰ ਆਪਾਂ ਉਚਾਰਨ ਅਤੇ ਵਿਸ਼ਰਾਮ ਸੇਧਾਂ ਦੀ ਗੱਲ ਕਰਦੇ ਹਾਂ ਤੇ ਫਿਰ ਆਪਾਂ ਅੰਤਲੇ ਭਾਗ ਦੇ ਵਿੱਚ ਸ਼ਬਦ ਦੀ ਜੋ ਵਿਆਖਿਆ ਹੈ ਉਸ ਦੀ ਸਾਂਝ ਪਾਉਂਦੇ ਹਾਂ। ਸੋ ਆਓ ਦੂਜਾ ਸ਼ਬਦ ਰਾਗ ਮਾਰੂ ਦਾ ਪਾਠ ਆਪਾਂ ਸਰਵਣ ਕਰੀਏ। ਮਾਰੂ ਮਹਲਾ ਨਾਵਾਂ। ਅਬ ਮੈਂ ਕਹਾਂ ਕਰਉ ਰੀ ਮਾਈ, ਸਗਲ ਜਨਮ ਬਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਕਨ੍ਹਾਈ। ਰਹਾਉ। ਕਾਲ ਫਾਸ ਜਬ ਗਰ ਮਹਿ ਮੇਲੀ, ਤਿਹ ਸੁਧ ਸਭ ਬਿਸਰਾਈ। RAM ਨਾਮ ਬਿਨ ਯਾ ਸੰਕਟ ਮਹਿ, ਕੋ ਅਬ ਹੋਤ ਸਹਾਈ। ਜੋ ਸੰਪਤ ਅਪਨੀ ਕਰ ਮਾਨੀ, ਛਿਨ ਮਹਿ ਭਈ ਪਰਾਈ। ਕਹੁ ਨਾਨਕ ਯਹ ਸੋਚ ਰਹੀ ਮਨ, ਹਰ ਜਸ ਕਬਹੂ ਨ ਗਾਈ। ਕਹੁ ਨਾਨਕ ਯਹ ਸੋਚ ਰਹੀ ਮਨ, ਹਰ ਜਸ ਕਬਹੂ ਨ ਗਾਈ। ਆਓ ਵਿਸ਼ਰਾਮਾਂ ਦੀ ਆਪਾਂ ਗੱਲ ਕਰੀਏ। ਮਾਰੂ ਮਹਲਾ ਨੌਵਾਂ, ਮਾਰੂ ਰਾਗ ਦਾ ਨਾਮ ਆ ਤੇ ਇਹ ਸ਼ਬਦ ਆਪਾਂ ਥੋੜਾ ਨਿਖੇੜ ਕੇ ਪੜ੍ਹ ਲਵਾਂਗੇ। ਅਬ ਮੈਂ, ਇੱਥੇ ਆਪਾਂ ਵਿਸ਼ਰਾਮ ਦੇਵਾਂਗੇ। ਕਹਾਂ ਕਰਉ ਰੀ ਮਾਈ, ਕਹਾਂ ਇਹ ਸਾਧ ਸੰਗਤ ਪੜਨਾਮ ਹੈਗਾ ਸਥਾਨਵਾਚੀ, ਉਹਨੂੰ ਪ੍ਰਸ਼ਨਵਾਚੀ ਦੇ ਰੂਪ ਦੇ ਵਿੱਚ ਆਪਾਂ ਇੱਥੇ ਵੇਖ ਸਕਦੇ ਹਾਂ। ਕਰਉ ਉੱਤਮ ਪੁਰਖ ਦੀ ਇੱਕ ਵਚਨੀ ਕਿਰਿਆ ਹੈ, ਇਸ ਲਈ ਉਚਾਰਨ ਇਸ ਦਾ ਨਾਸਕੀ ਹੋਏਗਾ ਕਰਉ।
ਸਗਲ ਜਨਮ ਬਿਖਿਅਨ ਸਿਉ ਖੋਇਆ, ਇੱਥੇ ਵਿਸ਼ਰਾਮ ਦੇਵਾਂਗੇ। ਸਗਲ ਜਨਮ ਜੰਬਕੀ ਦੇਵਾਂਗੇ ਇੱਥੇ। ਸਿਮਰਿਓ ਨਾਹਿ ਕਨ੍ਹਾਈ, ਨੰਨੇ ਦੇ ਪੈਰ ਚ ਅੱਧਾ ਹਾਹਾ ਹੈਗਾ ਹਲੰਤ, ਤਾਂ ਕਰਕੇ ਆਪਾਂ ਇਸ ਦਾ ਉਚਾਰਨ ਜਿਹੜਾ ਹੈਗਾ ਉਹ ਥੋੜਾ ਜਿਹਾ ਭਾਰਾ ਕਰਾਂਗੇ, ਕਨ੍ਹਾਈ। ਕਾਲ ਫਾਸ ਜਬ ਗਰ ਮਹਿ ਮੇਲੀ, ਇੱਥੇ ਵਿਸ਼ਰਾਮ। ਤੇਹ ਸੁਧ ਸਭ ਵਿਸਰਾਈ। RAM ਨਾਮ ਬਿਨ ਯਾ ਸੰਕਟ ਮਹਿ, ਇੱਥੇ ਵਿਸ਼ਰਾਮ। ਕੋ ਅਬ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਇੱਥੇ ਵਿਸ਼ਰਾਮ। ਛਿਨ ਮਹਿ ਭਈ ਪਰਾਈ। ਕਹੁ ਨਾਨਕ, ਇੱਥੇ ਵਿਸ਼ਰਾਮ। ਯਹ ਸੋਚ ਰਹੀ ਮਨ, ਯਹ ਸੋਚ ਰਹੀ ਮਨ, ਇਹਦਾ ਪਾਠ ਕਰਾਂਗੇ। ਯਹ ਹਰ ਜਸ ਕਬਹੂ ਨਾ ਗਾਈ, ਇਹਦਾ ਪਾਠ ਹੋਏਗਾ। ਵਿਸ਼ਰਾਮ ਤੇ ਉਚਾਰਨ ਦੀ ਬੇਨਤੀ ਆਪ ਜੀਆਂ ਨੇ ਸਰਵਣ ਕੀਤੀ। ਸੋ ਆਓ ਆਪਾਂ ਇਸ ਦਾ ਅਰਥ ਬੋਧ ਸਾਂਝਾ ਕਰੀਏ। ਅਬ ਮੈਂ ਕਹਾਂ ਕਰਉ ਰੀ ਮਾਈ। ਅਬ ਮਤਲਬ ਹੁਣ, ਕਹਾਂ ਕਰੋ ਕਿਰਿਆਵਾਚੀ ਵਿਸ਼ੇਸ਼ਣ ਹੈ ਸਾਧ ਸੰਗਤ, ਇਹ ਅਬ ਦਾ ਅਰਥ ਹੁਣ, ਇਸ ਸਮੇਂ ਨਾਲ ਸੰਬੰਧ ਹੈਗਾ ਨਾ, ਸੰਬੰਧਤਾ। ਅਬ ਮੈਂ ਕਹਾਂ ਕਰਉ ਰੀ ਮਾਈ, ਅਬ ਦਾ ਅਰਥ ਹੁਣ, ਮੈਂ ਦਾ ਅਰਥ ਉੱਤਮ ਪੁਰਖ ਪੜਨਾਂਵ ਮੈਂ, ਕਹਾਂ ਕਰਾਂ ਕੀ ਕਰਾਂ, ਰੀ ਮਾਈ ਹੇ ਮਾਂ, ਹੁਣ ਮੈਂ ਕੀ ਕਰਾਂ, ਹੁਣ ਤੇ ਫਸ ਚੁੱਕਿਆ ਹੋਇਆ। ਸਗਲ ਜਨਮ ਬਿਖਿਅਨ ਸਿਉ ਖੋਇਆ, ਸਾਰੇ ਦਾ ਸਾਰਾ ਜਿਹੜਾ ਜਨਮ ਜੀਵਨ ਸੀ ਮੇਰਾ, ਯਾਨੀ ਕਿ ਜ਼ਿੰਦਗੀ ਦਾ ਜੋ ਸਮਾਂ ਮੈਨੂੰ ਪ੍ਰਾਪਤ ਹੋਇਆ ਸੀ, ਕੀ ਕੀਤਾ? ਬਿਖਿਅਨ ਸਿਉ ਖੋਇਆ। ਬਿਖਿਅਨ ਦਾ ਅਰਥ ਇੱਥੇ ਹੈਗਾ ਵਿਸ਼ੇ ਵਿਕਾਰ। ਵਿਸ਼ੇ ਵਿਕਾਰਾਂ ਦੇ ਵਿੱਚ ਮੈਂ ਬੇਕਾਰ ਕਰ ਦਿੱਤਾ। ਮੈਨੂੰ ਬੜਾ ਸਮਝਾਇਆ ਗਿਆ ਸੀ, ਗੁਰੂ ਸਾਹਿਬ ਦੇ ਵੱਲੋਂ ਬਾਣੀ ਵਿੱਚੋਂ ਦੱਸਿਆ ਗਿਆ ਸੀ, ਸਤ ਸੰਗਤ ਦੇ ਅੰਦਰ ਜਾਂਦੇ ਤੇ ਉੱਥੇ ਕੀਰਤਨ ਪ੍ਰਚਾਰ ਦੀ ਰਾਹੀਂ ਸਮਝਾਇਆ ਜਾਂਦਾ ਸੀ, ਪਰ ਮੈਂ ਸੁਣਿਆ ਨਹੀਂ। ਮੈਂ ਕੰਨ ਤੇ ਇੱਕ ਵੀ ਗੱਲ ਨਹੀਂ ਟਿਕਣ ਦਿੱਤੀ, ਮੈਂ ਕੋਈ ਵੀ ਸੁਣੇ ਹੋਏ ਦੇ ਉੱਪਰ ਅਮਲ ਨਹੀਂ ਕੀਤਾ। ਮੈਨੂੰ ਇਉਂ ਲੱਗਿਆ ਵੀ ਜਿਹੜਾ ਇਹ ਸਮਾਂ, ਇਹ ਜੀਵਨ ਹੈ, ਇਹੀ ਸਭ ਕੁਝ ਹੈ। ਮੌਜਾਂ ਮਾਣੋ, ਖਾਓ ਪੀਓ, ਲੁੱਟੋ ਪੁੱਟੋ, ਜੋ ਮਰਜ਼ੀ ਕਰੋ। ਸਾਰੇ ਦਾ ਸਾਰਾ ਜਨਮ ਬਿਖਿਅਨ ਸਿਉ ਖੋਇਆ, ਵਿਸ਼ੇ ਵਿਕਾਰਾਂ ਦੇ ਵਿੱਚ ਖੋ ਲਿਆ, ਬੇਕਾਰ ਕਰ ਲਿਆ, ਬਰਬਾਦ ਹੋ ਗਿਆ ਵਾ। ਹੁਣ ਕਿਉਂਕਿ ਜ਼ਿੰਦਗੀ ਸਾਧ ਸੰਗਤ ਕੋਈ ਇੱਦਾਂ ਟੇਪ ਰਿਕਾਰਡਰ ਦੀ ਕੈਸਟ ਤਾਂ ਹੈ ਨਹੀਂ ਗੀ, ਹਨਾ, ਵੀ ਇਹਨੂੰ ਰਿਵਾਈਂਡ ਕਰ ਲਾਂਗੇ ਆਪਾਂ, ਪਿੱਛੇ ਮੋੜ ਕੇ ਆਪਾਂ ਫਿਰ ਚਲਾ ਲਾਂਗੇ, ਵੀ ਜਿੱਥੇ ਜ਼ਰੂਰਤ ਹੋਏਗੀ ਉੱਥੇ ਕਰੈਕਸ਼ਨ ਕਰ ਦਿਆਂਗੇ। ਇੱਦਾਂ ਤਾਂ ਹੁੰਦਾ ਨਹੀਂ ਗਾ। ਸਮਾਂ ਜਿਹੜਾ ਬੀਤ ਗਿਆ ਸੋ ਬੀਤ ਗਿਆ, ਜ਼ਿੰਦਗੀ ਦਾ ਜੋ ਸਮਾਂ ਗਿਆ ਸੋ ਲੰਘ ਗਿਆ। ਕੱਲ੍ਹ ਜੋ ਕਰਨਾ ਸੀ ਉਹ ਕੱਲ੍ਹ ਹੀ ਕਰਨਾ ਸੀ, ਉਹ ਦਿਨ ਬੀਤ ਗਿਆ। ਹੁਣ ਅੱਜ ਆਪਾਂ ਮੌਕੇ ਨੂੰ ਸੰਭਾਲ ਸਕਦੇ ਹਾਂ, ਚੱਲ ਰਹੇ ਸਮੇਂ ਦੀ ਕਦਰ ਕਰ ਸਕਦੇ ਹਾਂ, ਇਹਨੂੰ ਵਧੀਆ ਬਣਾ ਸਕਦੇ ਹਾਂ, ਇਹਨੂੰ ਸਵਾਰ ਸਕਦੇ ਹਾਂ। ਮਹਾਰਾਜ ਕਹਿੰਦੇ ਸਿਮਰਿਓ ਨਾਹਿ ਕਨ੍ਹਾਈ। ਕਨ੍ਹਾਈ ਦਾ ਅਰਥ ਪਰਮਾਤਮਾ, ਕਾਨ, ਵਾਹਿਗੁਰੂ, ਗੁਣਵਾਚਕ ਨਾਮ ਹੈ ਇਹ।
ਇਥੇ ਕਾਨ ਦਾ ਅੱਖਰੀ ਅਰਥ ਕ੍ਰਿਸ਼ਨ ਨਹੀਂ ਲੈਣਾ, ਇਥੇ ਭਾਵ ਰੂਪ ਦੇ ਵਿੱਚ ਸਰਵ ਵਿਆਪਕ ਪ੍ਰਮਾਤਮਾ, ਇੱਕ ਓੰਕਾਰ। ਕਿਉਂਕਿ ਸ਼ਬਦਾਂ ਦੇ ਆਰੰਭ ਦੇ ਵਿੱਚ ਗੁਰੂ ਤੇਗ ਬਹਾਦਰ ਜੀਆਂ ਦੇ ਸ਼ਬਦਾਂ ਦੇ ਆਰੰਭ 'ਚ ਮੰਗਲ ਕਰ ਦਿੱਤਾ ਇੱਕ ਓੰਕਾਰ। ਇਸ ਲਈ ਪੂਰੇ ਸ਼ਬਦਾਂ ਅੰਦਰ ਜਿੱਥੇ ਵੀ ਕਿਤੇ ਕੋਈ ਵੀ ਗੁਣਵਾਚਕ ਨਾਮ ਪ੍ਰਮਾਤਮਾ ਦਾ ਵਰਤਿਆ ਜਾਏਗਾ, ਉਹਦਾ ਕਿਰਤਮ ਨਾਮ ਹੋਵੇ, ਗੁਣਵਾਚਕ ਕੋਈ ਵੀ ਪ੍ਰਚਲਿਤ ਨਾ ਹੋਵੇ ਕਿਸੇ ਵੀ ਧਰਮ ਭਾਸ਼ਾ ਦਾ, ਉਹਦਾ ਮਤਲਬ ਨਿਕਲੇਗਾ ਇੱਕ ਓੰਕਾਰ। ਇਹੀ ਮੰਗਲ ਲਿਖਣ ਦਾ ਮਨੋਰਥ ਹੈਗਾ, ਕਾਰਨ ਹੈਗਾ ਅਰਥਾਂ ਨੂੰ ਸਪਸ਼ਟ ਕਰਨਾ। ਸੋ ਗੁਰੂ ਜੀ ਨੇ ਕਿਹਾ ਇੱਕ ਓੰਕਾਰ ਸਿਮਰਿਓ ਨਾਹਿ ਕਨ੍ਹਾਈ, ਜੋ ਸਰਵ ਵਿਆਪਕ ਪਰਮਾਤਮਾ ਹੈ ਉਸ ਦਾ ਸਿਮਰਨ ਨਹੀਂ ਕੀਤਾ। ਸਿਮਰਨ ਕਰਨ ਦਾ ਮਤਲਬ ਕੇਵਲ ਜ਼ੁਬਾਨ ਤੋਂ ਬੋਲਣਾ ਨਹੀਂ ਹੈ, ਸਿਮਰਨ ਦਾ ਮਤਲਬ ਹੈ ਸੁਰਤ ਨੂੰ ਪਰਮੇਸ਼ਰ ਦੀ ਹਾਜ਼ਰ ਨਾਜ਼ਰਤਾ 'ਚ ਲੈ ਕੇ ਜਾਣਾ, ਪਰਮੇਸ਼ਰ ਦੇ ਹੋਣ ਦਾ ਅਹਿਸਾਸ ਕਰਾਉਣਾ ਅੰਤਰ ਆਤਮੇ ਨੂੰ, ਸਰਵ ਵਿਆਪਕ ਵਾਹਿਗੁਰੂ ਨੂੰ ਜੋ ਕਾਇਨਾਤ ਅੰਦਰ, ਕਣ ਕਣ ਅੰਦਰ, ਹਰੇਕ ਜੀਵ ਜੰਤੂ 'ਚ ਵਿਆਪਕ ਹੈ, ਕੁੱਲ ਮਨੁੱਖਤਾ ਦੇ ਅੰਦਰ ਜੋ ਵਿਆਪਕ ਹੈ, ਉਸ ਦੇ ਨਾਲ ਸਾਂਝ ਪਾਉਣੀ, ਆਪਣੀ ਅੰਤਰ ਆਤਮਾ ਦਾ ਅਹਿਸਾਸ ਇਹਨੂੰ ਕਰਾਉਣਾ ਅੰਤਰ ਆਤਮਾ ਨੂੰ ਪਰਮੇਸ਼ਰ ਦੇ ਹੋਣ ਦਾ, ਸਰਵ ਵਿਆਪਕ ਹੋਣ ਦਾ। ਇਹ ਤਾਂ ਕਦੇ ਕੀਤਾ ਹੀ ਨਹੀਂ। ਤੇ ਜਿਹੜੇ ਵਿਸ਼ੇ ਵਿਕਾਰ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਵਿਸ਼ੇ ਵਿਕਾਰ ਸੁਰਤ ਉੱਪਰ ਪਰਦਾ ਪਾ ਦਿੰਦੇ ਆ, ਇਹ ਸੁਰਤ ਨੂੰ ਅਹਿਸਾਸ ਨਹੀਂ ਹੋਣ ਦਿੰਦੇ। ਸਾਡੇ ਮਨ ਦਾ ਇੱਕ ਪਾਰਟ ਹੁੰਦਾ ਜਿੱਥੇ ਜਾ ਕੇ ਇਹਨੇ ਮਹਿਸੂਸ ਕਰਨਾ ਹੁੰਦਾ ਦੂਸਰੇ ਦੇ ਦੁੱਖ ਨੂੰ, ਤਕਲੀਫ ਨੂੰ, ਗਮ ਨੂੰ। ਤੇ ਇਹ ਵਿਸ਼ੇ ਵਿਕਾਰ ਹੋਏ, ਨਸ਼ਾ ਹੋਇਆ, ਇਹ ਮਨ ਦੇ ਉਸ ਪਾਰਟ ਨੂੰ ਡੈਮੇਜ ਕਰ ਦਿੰਦੇ ਆ। ਫਿਰ ਮਨ ਨੂੰ ਆਪਣੀ ਪ੍ਰਸੰਨਤਾ, ਆਪਣੀ ਖੁਸ਼ੀ ਦੇ ਨਾਲ ਤਾਂ ਤਾਲੁਕ ਹੁੰਦਾ ਹੈ, ਪਰ ਕਿਸੇ ਦੂਜੇ ਦੀ ਖੁਸ਼ੀ, ਦੂਜੇ ਦੀ ਤਕਲੀਫ, ਦੂਜੇ ਦਾ ਦੁੱਖ, ਦੂਜੇ ਦੀ ਮਜਬੂਰੀ, ਦੂਜੇ ਦੇ ਜਿਹੜੇ ਕਾਰਨ ਉਹਦੀ ਜ਼ਿੰਦਗੀ 'ਚ ਹੈਗੇ ਨੇ ਜਿਹਦੇ ਕਰਕੇ ਉਹ ਨਹੀਂ ਕਰ ਪਾਇਆ ਜੋ ਅਸੀਂ ਉਸ ਤੋਂ ਉਮੀਦ ਕਰਦੇ ਸੀ ਕਰੇਗਾ, ਉਹਨਾਂ ਹਾਲਾਤਾਂ ਨੂੰ ਸਮਝਣ ਦੇ ਲਈ ਇਹ ਮਨੁੱਖ ਫਿਰ ਤਿਆਰ ਨਹੀਂ ਹੁੰਦਾ। ਉੱਥੇ ਜਾ ਕੇ ਇਹ ਸਮਝ ਨਹੀਂ ਪਾਉਂਦਾ ਦੂਜੇ ਨੂੰ, ਕਿਉਂਕਿ ਮਨ ਦਾ ਉਹ ਪਾਰਟ ਹੈ ਜਿਹੜਾ ਡੈਮੇਜ ਹੋ ਜਾਂਦਾ ਹੈ, ਟੁੱਟ ਜਾਂਦਾ, ਖਤਮ ਹੋ ਜਾਂਦਾ ਉਹ ਹਿੱਸਾ ਜਿਹਨੇ ਦੂਸਰੇ ਦੀ ਦੁੱਖ ਤਕਲੀਫ ਦਾ ਅਹਿਸਾਸ ਕਰਵਾਉਣਾ ਸੀ। ਤਾਂ ਹੀ ਆਪਾਂ ਕਹਿੰਦੇ ਹਾਂ ਨਾ ਬੰਦਾ ਕਿੱਡਾ ਨਿਰਦਈ ਹੋ ਗਿਆ। ਕੋਈ ਵੀ ਬੱਚਾ ਹੋਵੇ ਪਿਆਰਿਓ, ਕਿਤੇ ਵੀ ਹੋਵੇ ਨਾ, ਤਕਲੀਫ 'ਚ ਹੋਵੇ, ਭਾਵੇਂ ਮਨੁੱਖ ਦਾ ਆ, ਭਾਵੇਂ ਪਸ਼ੂ ਪੰਛੀ ਦਾ ਹੀ ਬੱਚਾ ਆ ਕੋਈ, ਸਾਡੇ ਮਨ 'ਚ ਦਇਆ ਪੈਦਾ ਹੋ ਜਾਂਦੀ ਆ, ਹਨਾ। ਪਰ ਤੁਸੀਂ ਵੇਖੋ ਸਮਾਜ ਅੰਦਰ ਕਿੱਡੇ ਜ਼ਾਲਮ ਲੋਕ ਪੈਦਾ ਹੋਏ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਦੀ ਉਮਰ ਕਿੱਡੀ ਕੁ ਸੀ। ਵਜ਼ੀਰ ਖਾਨ ਦੇ ਮਨ ਅੰਦਰ ਇਹ ਅਹਿਸਾਸ ਪੈਦਾ ਨਹੀਂ ਹੋਇਆ ਦੁੱਖ ਨੂੰ ਸਮਝਣ ਦਾ, ਤਕਲੀਫ ਨੂੰ ਸਮਝਣ ਦਾ, ਭੁੱਖ ਨੂੰ ਸਮਝਣ ਦਾ, ਪਰਿਵਾਰਕ ਰਿਸ਼ਤਿਆਂ ਨੂੰ ਸਮਝਣ ਦਾ, ਇਨਸਾਨੀਅਤ ਨੂੰ ਸਮਝਣ ਦਾ। ਔਰੰਗਜ਼ੇਬ ਦੇ ਅੰਦਰ ਇਹ ਅਹਿਸਾਸ ਨਹੀਂ ਸੀ, ਮਰ ਚੁੱਕੇ ਸੀ ਅਹਿਸਾਸ ਉਹਨਾਂ ਦੇ ਅੰਦਰ, ਉਹ ਜਿੰਦਾ ਲੋਥਾਂ ਸੀਗੀਆਂ, ਪੱਥਰ ਸੀ ਉਹ। ਸੋ ਇਹ ਅਹਿਸਾਸ ਜਿਹੜੇ ਹੁੰਦੇ ਨੇ ਭਾਵਨਾਤਮਕ, ਇਹਨਾਂ ਦੇ ਨਾਲ ਸਾਨੂੰ ਜੋੜਨਾ ਹੁੰਦਾ ਵਾ ਪਰਮੇਸ਼ਰ ਨੇ।
ਤੇ ਪਰਮੇਸ਼ਰ ਜੀ ਸਰਬ ਵਿਆਪਕ ਨੇ, ਤੇ ਜਦੋਂ ਅਸੀਂ ਸਰਬ ਵਿਆਪਕ ਨਾਲ ਜੁੜਦੇ ਹਾਂ, ਜੋ ਸਾਰਿਆਂ 'ਚ ਹੈ, ਕੁੱਲ ਮਨੁੱਖਤਾ 'ਚ ਹੈ, ਹਰੇਕ ਧਰਮ ਦੇ ਲੋਕਾਂ 'ਚ ਹੈ, ਫਿਰ ਸੰਸਾਰ ਦੇ ਅੰਦਰ ਪਈਆਂ ਹੋਈਆਂ ਜਿਹੜੀਆਂ ਵੰਡੀਆਂ ਨੇ ਨਾ, ਉਹ ਮੁੱਕ ਜਾਂਦੀਆਂ ਨੇ। ਅੱਜ ਕੱਲ੍ਹ ਤਾਂ ਪਿਆਰਿਓ ਆਪਾਂ ਦੇਖੀਏ ਦੇਸ਼ ਅੰਦਰ ਵੀ ਵਿਦੇਸ਼ ਅੰਦਰ ਵੀ ਬਹੁਤੀਆਂ ਥਾਵਾਂ ਤੇ ਵੰਡੀਆਂ ਏਡੀਆਂ ਕੁ ਪੀਡੀਆਂ ਹੋ ਗਈਆਂ ਵੀ ਜਿਹੜੇ ਨਵੇਂ ਗਏ ਇਮੀਗ੍ਰੈਂਟ ਨੇ, ਜਿਹੜੇ ਪੁਰਾਣੇ ਇਮੀਗ੍ਰੈਂਟ ਨੇ, ਉਹ ਨਵਿਆਂ ਨਾਲ ਵਰਤੋਂ ਵਿਵਹਾਰ ਹੀ ਬੜੇ ਹੋਰ ਤਰੀਕੇ ਦਾ ਕਰਦੇ ਆ, ਹੈ ਨਾ। ਉਹਦਾ ਕਾਰਨ ਕੀ ਹੈ? ਸਾਡਾ, ਅਸੀਂ, ਮੈਂ, ਇਹ ਜਿਹੜੀ ਮੈਂ ਆ ਨਾ, ਸਾਡਾ ਜਿਹੜੀ ਮੈਂ ਅੰਦਰ ਪੈਦਾ ਹੋ ਗਈ, ਇਹ ਕੰਧ ਹੈ ਇੱਕ। ਤੇ ਜਿਹੜੀ ਕੰਧ ਹੈ ਨਾ, ਉਹ ਸੁਰਤ ਨੂੰ ਉੱਥੇ ਸਟੱਕ ਕਰ ਲੈਂਦੀ, ਰੋਕ ਲੈਂਦੀ, ਉਦੋਂ ਅੱਗੇ ਨਹੀਂ ਜਾਣ ਦਿੰਦੀ। ਇਹਨੂੰ ਗੁਰੂ ਨਾਨਕ ਜੀ ਮਹਾਰਾਜ ਨੇ ਕਿਹਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਆਹ ਜਿਹੜੀ ਸਾਡੀ ਸੁਰਤ ਹੈ, ਇਹਦੇ ਆਲੇ ਦੁਆਲੇ ਅਸੀਂ ਕੰਧਾਂ ਕੱਢ ਲਈਆਂ। ਇੱਕ ਪਾਸੇ ਵਿਸ਼ੇ ਵਿਕਾਰਾਂ ਦੀ ਹੋ ਗਈ, ਇੱਕ ਪਾਸੇ ਹਉਮੈ ਦੀ ਹੋ ਗਈ, ਇੱਕ ਪਾਸੇ ਨਸ਼ਿਆਂ ਦੀ ਹੋ ਗਈ, ਇੱਕ ਪਾਸੇ ਅਗਿਆਨਤਾ ਦੀ ਹੋ ਗਈ। ਛੱਤ ਉੱਤੇ ਪਾ ਲਈ ਅਸੀਂ ਇਸ ਦੇ ਅੰਧ ਵਿਸ਼ਵਾਸਾਂ ਦੀ, ਜਿੰਦਾ ਲਾ ਤਾ ਇਹਨੂੰ ਮਾਇਆ ਦਾ। ਸੁਰਤ ਹੁਣ ਇਹਦੇ 'ਚ ਕੈਦ ਹੋ ਗਈ, ਹੁਣ ਇਹ 'ਚੋਂ ਨਿਕਲੇ ਕਿਵੇਂ? ਇਹ ਹੈ ਕੂੜੈ ਟੁੱਟੈ ਪਾਲ, ਕੂੜ ਦੀ ਪਾਲ ਹੈ ਇਹ ਜਿਹੜੀ ਸਾਡੀ ਸੁਰਤ ਦੇ ਆਲੇ ਦੁਆਲੇ ਅਸੀਂ ਕੰਧਾਂ ਕਮਰੇ ਬਣਾ ਲਏ ਨੇ, ਤੇ ਇਹਦੇ ਅੰਦਰ ਕੈਦ ਹੋ ਗਈ ਸਾਡੀ ਸੁਰਤ, ਉਹ ਤੜਪ ਰਹੀ ਹੈ। ਇਸ ਲਈ ਤੁਸੀਂ ਵੇਖੋਗੇ ਲੋਕ ਅੰਦਰੋਂ ਤੜਪਦੇ ਹੁੰਦੇ ਨੇ, ਅੰਦਰੋਂ ਦੁਖੀ ਹੁੰਦੇ ਨੇ, ਕਿਉਂਕਿ ਆਹ ਜਿਹੜੀ ਸੁਰਤ ਹੈ ਨਾ, ਇਹ ਦੁਖੀ ਆ ਅਸਲ 'ਚ। ਕਿਉਂ ਦੁਖੀ ਹੈ? ਆਲੇ ਦੁਆਲੇ ਕੰਧਾਂ ਉਸਾਰ ਲਈਆਂ, ਮੋਹ ਮਾਇਆ ਦੀਆਂ, ਮਮਤਾ ਦੀਆਂ, ਆਸਾ ਦੀਆਂ, ਤ੍ਰਿਸ਼ਨਾ ਦੀਆਂ, ਨਸ਼ਿਆਂ ਦੀਆਂ, ਇਹ ਡਿੱਗਣੀਆਂ ਨੇ। ਜਦੋਂ ਮਨ ਵਿੱਚੋਂ ਇਹ ਕੂੜ ਦੀ ਪਾਲ, ਇਹ ਕੰਧ ਡਿੱਗ ਪਏਗੀ, ਫਿਰ ਆਲੇ ਦੁਆਲੇ ਸਰਬ ਵਿਆਪਕ ਵਾਹਿਗੁਰੂ ਨਜ਼ਰ ਆਏਗਾ। ਬੜਾ ਮਨ ਨੂੰ ਇਹ ਅਹਿਸਾਸ ਜਾਗੇਗਾ ਕਿ ਮੈਂ ਤਾਂ ਇੱਕ ਘੁੱਪ ਹਨੇਰੇ 'ਚ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਸੀ। ਸੋ ਅਬ ਮੈਂ ਕਹਾਂ ਕਰਉ ਰੀ ਮਾਈ, ਅਬ ਮੈਂ ਕਹਾਂ ਕਰਉ ਰੀ ਮਾਈ, ਹੇ ਮਾਈ ਹੁਣ ਮੈਂ ਕੀ ਕਰਾਂ? ਸਾਰਾ ਜਨਮ ਸੀ ਜਿਹੜਾ ਵਿਸ਼ੇ ਵਿਕਾਰਾਂ 'ਚ ਲੰਘ ਗਿਆ, ਮੱਤ ਮਾਰੀ ਰਹੀ। ਸਿਮਰਿਓ ਨਾਹਿ ਕਨਾਈ, ਕਦੇ ਵੀ ਕ੍ਰਿਸ਼ਨ ਨੂੰ, ਮਤਲਬ ਸਰਬ ਵਿਆਪਕ ਪਰਮਾਤਮਾ ਨੂੰ, ਅਕਾਲ ਪੁਰਖ ਨੂੰ, ਕਰਤਾ ਪੁਰਖ ਨੂੰ ਸਿਮਰਿਆ ਹੀ ਨਹੀਂ। ਕਨਾਈ ਦਾ ਮਤਲਬ ਹਾਜ਼ਰ ਨਾਜ਼ਰ ਵਾਹਿਗੁਰੂ। ਕਾਲ ਫਾਸ ਜਬ ਗਰ ਮਹਿ ਮੇਲੀ, ਕਾਲ ਫਾਸ ਕਾਲ ਦੀ ਫਾਹੀ, ਗਰ ਮਹਿ ਮੇਲੀ, ਜਬ ਕਿਰਿਆਵਾਚੀ ਪੜਨਾ ਵਿਸ਼ੇਸ਼ਣ ਹੈਗਾ ਇੱਥੇ, ਜਿਸ ਵੇਲੇ, ਜਿਸ ਸਮੇਂ, ਜਬ ਦਾ ਅਰਥ ਇਹ ਆ। ਗਰ ਮਹਿ ਮੇਲੀ, ਗਰ ਦਾ ਅਰਥ ਗਲਾ, ਮਹਿ ਦਾ ਅਰਥ ਗਲੇ 'ਚ, ਮੇਲੀ ਦਾ ਅਰਥ ਫਸ ਗਈ, ਪਾ ਲਈ। ਜਦੋਂ ਕਾਲ ਨੇ ਆਪਣੀ ਫਾਹੀ ਗਲੇ 'ਚ ਪਾ ਲਈ, ਮਤਲਬ ਜਦੋਂ ਜ਼ਿੰਦਗੀ ਦਾ ਬਹੁਤਾ ਸਮਾਂ ਲੰਘ ਗਿਆ ਤੇ ਰਹਿ ਗਿਆ ਥੋੜਾ ਜਿਹਾ ਸਮਾਂ, ਹਸਪਤਾਲ ਦੇ ਬੈੱਡ ਤੇ ਪਿਆ।
ਉੱਥੇ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਦੀ ਥਾਂ ਮਸ਼ੀਨਾਂ ਦੀ ਆਵਾਜ਼ ਹੈ। ਤੇ ਜਿਹੜੇ ਡਾਕਟਰ ਨੇ ਉਹਨਾਂ ਨੇ ਕਹਿ ਦਿੱਤਾ ਹੋਇਆ ਵੀ ਸਾਡੇ ਹੁਣ ਹੱਥ ਖੜੇ ਆ। ਤੇ ਫਿਰ ਇਹੋ ਜਿਹੀ ਹਾਲਤ ਵਿੱਚ ਕੀ ਹੈ ਜੀ? ਕਾਲ ਫਾਸ ਜਬ ਗਰ ਮਹਿ ਮੇਲੀ, ਗਲੇ 'ਚ ਹੁਣ ਕਾਲ ਦੀ ਫਾਹੀ ਆ, ਹੁਣ ਪਤਾ ਨਹੀਂ ਵੀ ਕਦੋਂ ਇਹ ਸਰੀਰ ਜਿਹੜਾ ਹੈਗਾ ਇਹਨੇ ਸਾਥ ਛੱਡ ਜਾਣਾ। ਫਿਰ ਉੱਥੇ ਕੀ ਹੁੰਦਾ ਜੀ? ਤੇ ਇਹ ਸੁੱਧ ਸਭ ਵਿਸਰਾਈ, ਫਿਰ ਸਾਰੀ ਸੋਝੀ ਜਿਹੜੀ ਪਹਿਲਾਂ ਵਿਸ਼ੇ ਵਿਕਾਰਾਂ ਦੀ ਸੀ ਵੀ ਇਹਦਾ ਵੀ ਹੱਕ ਖਾ ਲਾਂ, ਇੱਥੇ ਵੀ ਮੈਂ ਬਹਿ ਜਾਂ, ਇਹਨੂੰ ਵੀ ਪਰੇ ਭਜਾ ਦਿਆਂ, ਆਹ ਵੀ ਮੇਰਾ, ਜਿਹੜੀਆਂ ਇਹ ਚੀਜ਼ਾਂ ਸੀ ਨਾ ਸਾਰੀਆਂ, ਉਹ ਹੁਣ ਭੁੱਲ ਗਈਆਂ, ਹੁਣ ਚੇਤੇ ਨਹੀਂ ਹਨਗੀਆਂ। ਕਾਰਨ ਕੀ ਹੈ ਵੀ ਹੁਣ ਅੰਤਲੇ ਸਮੇਂ ਨੇ ਦੱਸ ਦਿੱਤਾ, ਭਾਈ ਮੈਂ ਆ ਖੜਾ ਤੇਰੇ ਸਾਹਮਣੇ, ਦੱਸ ਹੁਣ ਇੱਥੋਂ ਕੀ ਨਾਲ ਲੈ ਕੇ ਜਾਏਂਗਾ ਤੂੰ। ਮਹਾਰਾਜ ਕਹਿਣ ਲੱਗੇ, RAM ਨਾਮ ਬਿਨ ਯਾ ਸੰਕਟ ਮਹਿ ਕੋ ਅਬ ਹੋਤ ਸਹਾਈ। ਇਸ ਸੰਕਟਮਈ ਸਮੇਂ 'ਚ ਦੱਸ ਤੂੰ RAM ਨਾਮ ਬਿਨ, ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਕੋ ਅਬ ਹੋਤ ਸਹਾਈ। ਕੋ ਪੜਨਾਉ ਹੈ, ਪ੍ਰਸ਼ਨਵਾਚੀ ਹੈ, ਕਿਹੜਾ, ਕਿਹੜੀ ਚੀਜ਼, ਕੀ ਹੈ ਐਸਾ ਤੇਰੇ ਕੋਲ, ਅਬ ਹੋਤ ਸਹਾਈ, ਜਿਹੜਾ ਹੁਣ ਤੇਰਾ ਸਹਾਈ ਬਣੇਗਾ, ਮਦਦਗਾਰ ਬਣੇਗਾ, ਹਿੱਤੂ ਬਣੇਗਾ। ਜਿਨ੍ਹਾਂ ਦੇ ਉੱਪਰ ਪਹਿਲਾਂ ਬੜੀਆਂ ਆਸਾਂ ਉਮੀਦਾਂ ਲਾਈਆਂ ਸੀਗੀਆਂ। ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੈ। ਉਹ ਤੇ ਸਾਰੀਆਂ ਚੀਜ਼ਾਂ ਤੇਰੀਆਂ ਉਹ ਪਰੇ ਪਈਆਂ ਨੇ, ਪੈਸਾ ਤੇਰਾ ਬੈਂਕ 'ਚ ਪਿਆ ਹਨਾ, ਘਰ ਤੇਰਾ ਆਪਣੀ ਥਾਂ ਤੇ ਆ, ਕਾਰ ਤੇਰੀ ਘਰੇ ਖੜੀ ਹੋਏਗੀ। ਜਦੋਂ ਹੁਣ ਆ ਬਿਪਤਾ 'ਚ ਪਿਆ, ਕੋ ਅਬ ਹੋਤ ਸਹਾਈ, ਕਿਹੜੀ ਚੀਜ਼ ਆ ਜਿਹਨੇ ਸਹਾਇਤਾ, ਅੰਦਰ ਨੂੰ ਤਣਾਅ ਚੋਂ ਕੱਢਣਾ, ਮਨ ਨੂੰ ਚਿੰਤਾ ਚੋਂ ਕੱਢਣਾ, ਫਿਕਰ ਚੋਂ, ਤੇ ਦੁਨੀਆ ਦੇ ਸੱਚ ਦਾ ਗਿਆਨ ਕਰਾਉਣਾ। ਇੱਕੋ ਹੀ ਹੈ ਜੀ, RAM ਨਾਮ। ਪਰਮੇਸ਼ਰ ਦੀ ਹਾਜ਼ਰ ਨਾਜ਼ਰਤਾ ਨਾਲ ਜੁੜ ਕੇ ਸੰਸਾਰ ਦੀ ਹਕੀਕਤ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ, ਆਪਣੇ ਫਰਜ਼ ਨੂੰ ਨਿਭਾਉਣਾ। ਫਰਜ਼ ਤੋਂ ਬਾਗੀ ਨਹੀਂ ਕੀਤਾ ਗੁਰਮਤਿ ਨੇ ਸਾਨੂੰ, ਸਾਡੇ ਫਰਜ਼ਾਂ ਤੋਂ ਪਰੇ ਨਹੀਂ ਭੇਜਿਆ, ਬੇਮੁਖ ਨਹੀਂ ਕੀਤਾ ਗੁਰੂ ਸਾਹਿਬ ਨੇ ਸਾਨੂੰ। ਗੁਰੂ ਸਾਹਿਬ ਕਹਿੰਦੇ ਪਰਮੇਸ਼ਰ ਦੀ ਹਾਜ਼ਰ ਨਾਜ਼ਰਤਾ ਨਾਲ ਜੁੜ ਕੇ ਸੰਸਾਰ ਦੀ ਹਕੀਕਤ ਨੂੰ ਸਮਝ ਕੇ ਸਵਾਸ ਸਵਾਸ ਵਾਹਿਗੁਰੂ ਨੂੰ ਸਿਮਰਦਾ ਆਪਣੀਆਂ ਜ਼ਿੰਮੇਵਾਰੀਆਂ ਨਿਭਾ, ਆਪਣੇ ਕਾਰਜ ਕਰ, ਇਮਾਨਦਾਰੀ ਨਾਲ ਕਰ, ਨੇਕ ਨੀਅਤ ਨਾਲ ਕਰ। ਇਸ ਪ੍ਰਕਾਰ ਦਾ ਜੀਵਨ ਜਿਉਣਾ ਆਪਾਂ। ਇਸ ਨੂੰ ਮਹਾਰਾਜ ਨੇ ਕਿਹਾ, ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣ। ਇਹੀ ਭਾਵ ਹੈ ਨਾ ਇਹ ਤੁਕ ਦਾ। ਸੋ ਗੁਰੂ ਜੀ ਕਹਿ ਰਹੇ ਨੇ ਜੋ ਸੰਪਤ ਆਪਣੀ ਕਰ ਮਾਨੀ, ਇਹ ਦੂਜਾ ਤੇ ਆਖਰੀ ਪਦ ਹੈ ਜੀ। ਛਿਨ ਮਹਿ ਭਈ ਪਰਾਈ, ਜੋ ਸੰਪਤ ਆਪਣੀ ਕਰ ਮਾਨੀ। ਸੰਪਤ ਦਾ ਅਰਥ ਸੰਪਤੀ, ਪ੍ਰਾਪਰਟੀ, ਜਾਇਦਾਦ ਜੋ ਵੀ ਸੀ, ਜਿਹਨੂੰ ਤੂੰ ਆਪਣਾ ਕਰਕੇ ਜਾਣਿਆ ਸੀ ਵੀ ਆਹ ਪਲਾਟ ਮੇਰਾ ਆ, ਜ਼ਮੀਨ ਮੇਰੀ ਆ, ਫੈਕਟਰੀ ਮੇਰੀ ਆ, ਆਹ ਘਰ ਮੇਰਾ ਆ, ਹਨਾ, ਤੇ ਆਹ ਕਾਰੋਬਾਰ ਮੇਰਾ, ਆਹ ਉਦਯੋਗ ਮੇਰਾ, ਆਹ ਟਰਾਂਸਪੋਰਟ ਮੇਰੀ ਆ, ਆਫਿਸ ਮੇਰਾ ਆ, ਹਨਾ, ਜੋ ਵੀ ਇੰਡਸਟਰੀ ਮੇਰੀ ਆ, ਜਿਹੜੀ ਜਿਹੜੀ ਚੀਜ਼ ਨੂੰ ਮੇਰੀ ਮੇਰੀ ਕਰਕੇ ਕਹਿੰਦਾ ਸੀ ਤੂੰ ਵੀ ਮੈਂ ਮਾਲਕ ਆ, ਮੈਂ ਚੇਅਰਮੈਨ ਆ, ਮੈਂ ਡਾਇਰੈਕਟਰ ਆ ਜੀ, ਮੈਂ ਇਹ ਆ, ਮੈਂ CEO ਆ, ਮੈਂ ਫਲਾਂ, ਮੈਂ ਢਮਕਾ, ਮੈਂ ਮਤਲਬ ਮੈਂ ਮੈਂ ਦੇ ਨਾਲ ਜੁੜਿਆ ਹੋਇਆ ਸੀ। ਹੁਣ ਜਦੋਂ ਸੰਸਾਰ ਤੋਂ ਜਾ ਰਿਹਾ ਹੈ, ਕਿਹੜੀ ਚੀਜ਼ ਆ ਜਿਹੜੀ ਨਾਲ ਲੈ ਕੇ ਜਾ ਰਿਹਾ ਤੇ ਜਿਹੜੀ ਨਾਲ ਨਹੀਂ ਜਾਣੀ? ਛਿਨ ਮਹਿ ਭਈ ਪਰਾਈ, ਇੱਕ ਖਿੰਨ ਲੱਗਿਆ, ਮਤਲਬ ਉੱਥੇ ਕਿਸੇ ਦੂਜੇ ਦਾ ਨਾਮ ਆਉਂਦਿਆਂ। ਜਿਸ ਕਮਰੇ ਦੇ ਉੱਪਰ ਪਹਿਲਾਂ ਬੋਰਡ ਲੱਗਿਆ ਹੁੰਦਾ ਨਾ, ਡਾਇਰੈਕਟਰ ਜੇ ਵੋ ਫਲਾਂ ਢਮਕੀ, ਤੇਰੇ ਜਾਣ ਤੋਂ ਬਾਅਦ ਅਗਲੇ ਹੀ ਦਿਨ ਕਿਸੇ ਹੋਰ ਦਾ ਲੱਗਿਆ ਹੁੰਦਾ। ਇੱਕ ਪਲ ਨਹੀਂ ਲੱਗਦਾ ਉੱਥੇ ਨਾਮ ਚੇਂਜ ਹੁੰਦਿਆਂ, ਬਦਲਦਿਆਂ। ਸੋ ਜਿਹੜੀਆਂ ਚੀਜ਼ਾਂ ਨੇ ਪਰਾਏ ਹੋ ਜਾਣਾ, ਛੱਡ ਜਾਣਾ, ਉਹਨਾਂ ਤੇ ਹੰਕਾਰ ਨਹੀਂ ਕਰੀਦਾ ਹੁੰਦਾ। ਹਾਂ, ਵਾਹਿਗੁਰੂ ਨੇ ਦਾਤਾਂ ਦਿੱਤੀਆਂ ਨੇ, ਉਹਨਾਂ ਦਾ ਸਦਉਪਯੋਗ ਕਰੋ, ਉਹਨਾਂ ਦੀ ਵਰਤੋਂ ਹੋਵੇ, ਦੁਰਵਰਤੋਂ ਨਾ ਹੋਵੇ, ਹੰਕਾਰ ਨਾ ਹੋਵੇ ਉਹਨਾਂ ਦਾ, ਉਹਨਾਂ ਦੀ ਰਾਹੀਂ ਮਾਨਵਤਾ ਦੀ ਸੇਵਾ ਹੋਵੇ, ਮਨੁੱਖਤਾ ਦਾ ਭਲਾ ਹੋਵੇ, ਕਰਤੇ ਦੀ ਸਾਜੀ ਹੋਈ ਕੁਦਰਤ ਦੀ ਸੇਵਾ ਹੋਵੇ। ਕਹੁ ਨਾਨਕ ਯਹ ਸੋਚ ਰਹੀ ਮਨ। ਅੰਤਲੇ ਪਦੇ ਚੋਂ ਗੁਰੂ ਜੀ ਕਹਿ ਰਹੇ ਨੇ, ਕਹੁ ਨਾਨਕ, ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਯਹ ਸੋਚ ਰਹੀ ਮਨ, ਮਨ ਦੇ ਅੰਦਰ ਇਹ ਸੋਚ ਰਹੀ, ਮਨ ਅੰਦਰ ਇਹ ਪਛਤਾਵਾ ਰਿਹਾ, ਮਨ ਅੰਦਰ ਇਹ ਮਤਲਬ ਇੱਕ ਪ੍ਰਕਾਰ ਦਾ ਪਛਤਾਵਾ, ਸੋਚ, ਫਿਕਰ, ਚਿੰਤਾ ਬਣੀ ਰਹੀ। ਹਰ ਜਸ ਕਬਹੂ ਨਾ ਗਾਈ, ਕਿ ਜ਼ਿੰਦਗੀ ਦਾ ਕਿੰਨਾ ਸਮਾਂ ਮੈਂ ਬਰਬਾਦ ਕਰਕੇ ਆ ਗਿਆ, ਹਉਮੈ ਹੰਕਾਰ ਚ ਪਿਆ ਹੋਇਆ, ਕਦੇ ਵੀ ਪਰਮੇਸ਼ਰ ਦਾ ਜਸ ਨਹੀਂ ਗਾਇਆ। ਨਾਲ ਨਿਭਣ ਵਾਲਾ ਤੇ ਮੇਰੇ ਵਾਹਿਗੁਰੂ ਦਾ ਜਸ, ਰੱਬ ਦੀ ਵਡਿਆਈ, ਪਰਮੇਸ਼ਰ ਦੀ ਭਗਤੀ ਸੀ, ਉਹ ਮੈਂ ਕੀਤੀ ਕੋਈ ਨਹੀਂ। ਸੋ ਇਸ ਲਈ ਗੁਰੂ ਪਿਆਰ ਵਾਲਿਓ, ਇਹ ਜੋ ਰਾਗ ਮਾਰੂ ਦਾ ਦੂਜਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦਾ ਹੈਗਾ, ਮਹਾਰਾਜ ਇਹਦੇ ਚੋਂ ਸਮਝਾ ਰਹੇ ਨੇ, ਅਬ ਮੈਂ ਕਹਾਂ ਕਰਉ ਰੀ ਮਾਈ। ਭਾਈ ਜੋ ਕਰਨ ਵਾਲਾ ਕਾਰਜ ਹੈਗਾ ਉਹ ਹੈ ਪਰਮੇਸ਼ਰ ਦੇ ਨਾਮ, ਭਾਵ ਵਾਹਿਗੁਰੂ ਦੀ ਹਾਜ਼ਰ ਨਾਜ਼ਰਤਾ ਨਾਲ ਆਪਣੀ ਸੁਰਤ ਆਪਣੇ ਅੰਤਰ ਆਤਮੇ ਨੂੰ ਜੋੜਨਾ। ਇਹ ਕਰਿਆ ਕਰੀਏ ਤਾਂ ਜੋ ਸਾਡਾ ਜਨਮ ਜੀਵਨ ਸਫਲ ਸੁਖੀਆ ਸੁਹੇਲਾ ਹੋਵੇ। ਇੰਨੀ ਕੁ ਬੇਨਤੀ ਤੁਸੀਂ ਪ੍ਰਵਾਨ ਕਰਨੀ। ਜੁੜੇ ਰਹੋ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ। ਮਿਲਦੇ ਹਾਂ ਆਪਾਂ ਅਗਲੇ ਹਿੱਸੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।